ਜੇਕਰ ਤੁਸੀਂ ਵੀ ਸਰਦੀਆਂ ਦੇ ਵਿੱਚ ਬੜੇ ਹੀ ਸ਼ੌਕ ਦੇ ਨਾਲ ਚਸਕਾਰੇ ਲਗਾ ਕੇ ਗੱਚਕ ਖਾਂਦੇ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ। ਜੀ ਹਾਂ, ਇਸ ਖਬਰ ਨੂੰ ਆਖਿਰ ਤੱਕ ਜ਼ਰੂਰ ਦੇਖਣਾ ਅਤੇ ਦੂਜਿਆਂ ਨੂੰ ਵੀ ਦੱਬ ਕੇ ਸ਼ੇਅਰ ਕਰ ਦੇਵੋ, ਕਿਉਂਕਿ ਇਹ ਖਬਰ ਉਹਨਾਂ ਦੇ ਲਈ ਹੈ ਜੋ ਕਿ ਰੋਟੀ ਖਾਣ ਤੋਂ ਬਾਅਦ ਮਿੱਠੇ ਦੇ ਵਿੱਚ ਗੁੜ ਵਾਲੀ ਜਾਂ ਮੂੰਗਫਲੀ ਵਾਲੀ ਗੱਚਕ ਖਾਣਾ ਪਸੰਦ ਕਰਦੇ ਨੇ। ਤਾਂ ਤੁਸੀਂ ਵੀ ਦੇਖੋ ਕਿਵੇਂ ਬਣਦੀ ਹੈ ਇਹ ਗੁੜ ਅਤੇ ਮੂੰਗਫਲੀ ਵਾਲੀ ਗੱਚਕ। ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਇਹ ਤਸਵੀਰਾਂ ਜਾਂ ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਇਹ ਜੇ ਜ਼ਿਆਦਾ ਦੂਰ ਨਾ ਜਾਈਏ ਤਾਂ ਪੰਜਾਬ ਦੀ ਹੀ ਵੀਡੀਓ ਹੈ। ਜੀ ਹਾਂ, ਪੰਜਾਬ ਦੀ ਹੀ ਇਹ ਵੀਡੀਓ ਹੈ। ਬਠਿੰਡਾ ਦੇ ਗੋਨਿਆਣਾ ਮੰਡੀ ਦੇ ਵਿੱਚ ਇੱਕ ਫੈਕਟਰੀ ਜਿੱਥੇ ਕਿ ਗੁੜ ਅਤੇ ਮੂੰਗਫਲੀ ਦੀ ਗੱਚਕ ਤਿਆਰ ਕੀਤੀ ਜਾ ਰਹੀ ਹੈ। ਦੋ ਪ੍ਰਵਾਸੀ ਮਜ਼ਦੂਰ ਲੱਗੇ ਹੋਏ ਨੇ ਗੱਚਕ ਨੂੰ ਬਣਾਉਣ ਦੇ ਲਈ। ਤਾਂ ਕਿਸ ਤਰ੍ਹਾਂ ਉਹ ਗੱਚਕ ਤਿਆਰ ਕਰ ਰਹੇ ਨੇ, ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਗੰਦੇ ਮੰਦੇ ਪੈਰਾਂ ਦੇ ਨਾਲ ਮੂੰਗਫਲੀ ਨੂੰ ਪਹਿਲਾਂ ਤਾਂ ਮੰਧੋਲਿਆ ਜਾ ਰਿਹਾ ਹੈ, ਮੂੰਗਫਲੀ ਦੇ ਛਿਲਕੇ ਨੂੰ ਉਤਾਰਿਆ ਜਾ ਰਿਹਾ ਤੇ ਗੁੜ ਦੇ ਉੱਪਰ ਵੀ ਮੱਖੀਆਂ ਭਿਣਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਸਾਫ਼ ਸਫਾਈ ਦਾ ਤਾਂ ਇੱਥੇ ਕੋਈ ਨਾਮੋ ਨਿਸ਼ਾਨ ਨਜ਼ਰ ਨਹੀਂ ਆ ਰਿਹਾ। ਤਾਂ ਉੱਪਰਲੀ ਮੰਜ਼ਿਲ ਤੋਂ ਕਿਸੇ ਵਿਅਕਤੀ ਦੇ ਵੱਲੋਂ ਖੜ ਕੇ ਇਹ ਵੀਡੀਓ ਬਣਾਈ ਗਈ ਹੈ ਜੋ ਬਾਅਦ ਦੇ ਵਿੱਚ ਵਾਇਰਲ ਕੀਤੀ ਜਾਂਦੀ ਹੈ ਤੇ ਸਿਹਤ ਵਿਭਾਗ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਾਗਦਾ ਹੈ ਤਾਂ action ਲਿਆ ਜਾਂਦਾ ਹੈ, ਫੈਕਟਰੀ ਨੂੰ ਸੀਲ ਕੀਤਾ ਜਾਂਦਾ ਹੈ ਤੇ ਛਾਪਾ ਮਾਰਿਆ ਜਾਂਦਾ ਹੈ। ਤਾਂ ਚਾਰ ਕੁਇੰਟਲ ਗੱਚਕ ਹੈ ਜਿਹੜੀ ਕਿ ਬਰਾਮਦ ਕੀਤੀ ਜਾਂਦੀ ਹੈ ਤੇ ਉਸ ਨੂੰ ਸੈਂਪਲ ਦੇ ਲਈ ਭੇਜਿਆ ਜਾਂਦਾ ਹੈ। ਅਤੇ ਫੈਕਟਰੀ ਦੇ ਮਾਲਕ ਦੇ ਕੋਲੋਂ ਜਦੋਂ ਲਾਇਸੈਂਸ ਦੀ ਮੰਗ ਕੀਤੀ ਜਾਂਦੀ ਹੈ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਤਾਂ ਲਾਇਸੈਂਸ ਨਹੀਂ ਮਿਲਦਾ ਇਸ ਫੈਕਟਰੀ ਦਾ। ਨਾਜਾਇਜ਼ ਤੌਰ ਤੇ ਇਹ ਫੈਕਟਰੀ ਚਲਾਈ ਜਾ ਰਹੀ ਹੈ ਜਿੱਥੇ ਕਿ ਗੰਦੇ ਮੰਦੇ ਪੈਰਾਂ ਦੇ ਨਾਲ ਗੱਚਕ ਤਿਆਰ ਹੋ ਰਹੀ ਹੈ, ਸਾਫ਼ ਸਫਾਈ ਦਾ ਨਾਮੋ ਨਿਸ਼ਾਨ ਨਹੀਂ ਕਿਤੇ ਨਜ਼ਰ ਆ ਰਿਹਾ ਹੈ। ਇਹ ਉਹੀ ਗੱਚਕ ਤਿਆਰ ਹੋ ਰਹੀ ਹੈ ਜਿਸ ਨੂੰ ਤੁਸੀਂ ਬੜੇ ਹੀ ਚਾਹ ਦੇ ਨਾਲ ਖਾਂਦੇ ਹੋ, ਬੜੇ ਹੀ ਚਸਕਾਰੇ ਲਗਾ ਕੇ ਸ਼ੌਕੀਨ ਦੇ ਨਾਲ ਖਾਂਦੇ ਹੋ ਸਰਦੀਆਂ ਦੇ ਵਿੱਚ। ਅਤੇ ਹੁਣ ਲੋਹੜੀ ਦਾ ਤਿਉਹਾਰ ਵੀ ਬੇਹੱਦ ਨਜ਼ਦੀਕ ਹੈ, ਤਾਂ ਲੋਹੜੀ ਦੇ ਤਿਉਹਾਰ ਮੌਕੇ ਵੀ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਇਹੀ ਗੱਚਕ ਗਿਫਟ ਦੇ ਵਿੱਚ ਦਿੱਤੀ ਜਾਂਦੀ ਹੈ। ਤਾਂ ਇਹ ਉਹੀ ਗੱਚਕ ਹੈ ਜਿਹੜੀ ਕਿ ਦੁਕਾਨਾਂ ਤੇ ਵਧੀਆ ਪੈਕਿੰਗ ਦੇ ਵਿੱਚ ਮਿਲਦੀ ਹੈ। ਤਾਂ ਦੇਖੋ ਤੁਸੀਂ ਕਿਵੇਂ ਫੈਕਟਰੀਆਂ ਦੇ ਵਿੱਚ ਇਹ ਤਿਆਰ ਹੁੰਦੀ ਹੈ। ਮੂੰਗਫਲੀ ਦੇ ਛਿਲਕਿਆਂ ਨੂੰ ਪੈਰਾਂ ਦੇ ਨਾਲ ਛਿੱਲਿਆ ਜਾ ਰਿਹਾ, ਮੰਧੋਲਿਆ ਜਾ ਰਿਹਾ ਤੇ ਗੁੜ ਤੇ ਮੱਖੀਆਂ ਭਿਣਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਗੱਚਕ ਅੱਗੇ ਫਿਰ ਸਪਲਾਈ ਹੁੰਦੀ ਹੈ ਜੋ ਸਾਡੇ ਤੱਕ ਪਹੁੰਚਦੀ ਹੈ, ਜਿਸ ਨੂੰ ਅਸੀਂ ਬੜੇ ਹੀ ਸ਼ੌਕੀਨ ਦੇ ਨਾਲ ਖਾਂਦੇ ਹਾਂ। ਤਾਂ ਇਹ ਉਹਨਾਂ ਦੇ ਲਈ ਵੀ ਬੇਹੱਦ ਜ਼ਰੂਰੀ ਖਬਰ ਹੈ, ਖਾਸ ਕਰ ਵਪਾਰੀਆਂ ਦੇ ਲਈ ਜੋ ਇਹ ਖਾਣ ਪੀਣ ਦੀਆਂ ਚੀਜ਼ਾਂ ਦਾ ਵਪਾਰ ਕਰਦੇ ਨੇ, ਕਿ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਨੂੰ ਉਹਨਾਂ ਨੂੰ ਧਿਆਨ ਦੇ ਨਾਲ ਬਣਾਇਆ ਜਾਵੇ, ਜਿਹੜੀਆਂ ਲੋਕਾਂ ਤੱਕ ਜਾਣੀਆਂ ਨੇ, ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਬੜੇ ਹੀ ਚਾਅ ਦੇ ਨਾਲ ਅਤੇ ਸ਼ੌਕੀਨ ਦੇ ਨਾਲ ਖਾਂਦੇ ਨੇ, ਤਾਂ ਵਪਾਰੀਆਂ ਨੂੰ ਵੀ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਜਿਹੜਾ ਕਿ ਸਹੀ ਤਰੀਕੇ ਨਾਲ ਬਣਾਇਆ ਜਾਵੇ, ਖਾਸ ਕਰ ਸਾਫ਼ ਸਫਾਈ ਦਾ ਬੇਹੱਦ ਧਿਆਨ ਰੱਖਿਆ ਜਾਵੇ। ਤਾਂ ਤੁਸੀਂ ਇਸ ਫੈਕਟਰੀ ਦੇ ਵਿੱਚ ਦੇਖ ਸਕਦੇ ਹੋ, ਗੋਨਿਆਣਾ ਮੰਡੀ ਦੇ ਵਿੱਚ ਇਹ ਫੈਕਟਰੀ ਸਥਿਤ ਹੈ, ਜਿੱਥੇ ਕਿ ਇਸ ਤਰ੍ਹਾਂ ਗੱਚਕ ਤਿਆਰ ਕੀਤੀ ਜਾ ਰਹੀ ਹੈ ਅਤੇ ਸਾਫ਼ ਸਫਾਈ ਦਾ ਇੱਥੇ ਕੋਈ ਨਾਮੋ ਨਿਸ਼ਾਨ ਨਜ਼ਰ ਨਹੀਂ ਆਇਆ। ਤਾਂ ਜਿਵੇਂ ਹੀ ਸਿਹਤ ਵਿਭਾਗ ਨੂੰ ਇਸ ਦੀ ਸੂਹ ਮਿਲਦੀ ਹੈ, ਤਾਂ ਸਿਹਤ ਵਿਭਾਗ ਦੇ ਵੱਲੋਂ ਫੈਕਟਰੀ ਦੇ ਵਿੱਚ ਰੇਡ ਮਾਰੀ ਜਾਂਦੀ ਹੈ ਤੇ ਫੈਕਟਰੀ ਸੀਲ ਕਰ ਦਿੱਤੀ ਗਈ ਅਤੇ ਚਾਰ ਕੁਇੰਟਲ ਗੱਚਕ ਵੀ ਬਰਾਮਦ ਕਰਕੇ ਉਸਦੇ ਸੈਂਪਲ ਜਿਹੜੇ ਕਿ ਭੇਜ ਦਿੱਤੇ ਗਏ ਨੇ। ਤਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਲੱਗਦਾ ਹੈ ਕਿ ਹੁਣ ਵੀ ਤੁਸੀਂ ਗੱਚਕ ਖਾਓਗੇ ਜਾਂ ਫਿਰ ਗੱਚਕ ਖਾਣ ਤੋਂ ਪਹਿਲਾਂ ਉਹਦੀ ਜਾਂਚ ਪੜਤਾਲ ਕਰੋ, ਕਿੱਥੋਂ ਇਹ ਗੱਚਕ ਆਈ ਹੈ ਜਾਂ ਕਿਸ ਤਰ੍ਹਾਂ ਇਹ ਬਣਾਈ ਗਈ ਹੈ? ਤਾਂ ਇਹ ਬੇਹੱਦ ਜਿਹੜੀ ਖਬਰ ਸੀ ਤੁਹਾਡੇ ਲਈ ਸੀ, ਤਾਂ ਕਿ ਤੁਹਾਡੀ ਸਿਹਤ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ। ਇਹੀ ਸਾਡਾ ਮਕਸਦ ਹੁੰਦਾ ਹੈ ਅਜਿਹੀਆਂ ਖਬਰਾਂ ਨਸ਼ਰ ਕਰਨ ਦਾ, ਕਿ ਜਿਹੜੇ ਸਾਡੇ ਦਰਸ਼ਕ ਸਾਡੀਆਂ ਖਬਰਾਂ ਨੂੰ ਦੇਖ ਰਹੇ ਨੇ, ਵੀਡੀਓਜ਼ ਨੂੰ ਦੇਖ ਰਹੇ ਨੇ, ਤਾਂ ਉਹ ਵੀ ਪਹਿਲਾਂ ਜਿਹੜੇ ਕਿ ਸੁਚੇਤ ਰਹਿਣ, ਜਾਗਰੂਕ ਰਹਿਣ, ਤਾਂ ਉਹਨਾਂ ਦੀ ਸਿਹਤ ਦੇ ਨਾਲ ਕੋਈ ਵੀ ਅਜਿਹਾ ਖਿਲਵਾੜ ਨਾ ਹੋਵੇ। ਇਸ ਗੱਲ ਦਾ ਸਿਹਤ ਵਿਭਾਗ ਨੂੰ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.